ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਸ ਜਿਮਨੀ ਚੋਣ ਦੇ ਲਈ ਮੂਤਪਾਲ ਦੀ ਪਾਰਟੀ ਵੱਲੋਂ ਸੰਦੀਪ ਸਨੀ ਦੇ ਭਰਾ ਨੂੰ ਟਿਕਟ ਕਿਉਂ ਦਿੱਤੀ ਗਈ? ਇਹਦੇ ਪਿੱਛੇ ਕੀ ਰਾਜ ਨੇ? ਜਿਹੜੇ ਲੋਕ ਪੰਥਕ ਹੋਣ ਦਾ ਨਾਅਰਾ ਮਾਰਦੇ ਨੇ ਜਾਂ ਪੰਥਕ ਹੋਣ ਦੀ ਲੋਕਾਂ ਨੂੰ ਇਹ ਇੱਕ ਕਹਿ ਲਈਏ ਸਾਜ਼ਿਸ਼ ਤਹਿਤ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਲੋਕਾਂ ਦੀ ਅੱਜ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਮੂਤਪਾਲ ਦੇ ਪਰਿਵਾਰ ਨੂੰ ਜਾਂ ਮੂਤਪਾਲ ਨੂੰ ਖੁਦ ਨੂੰ ਇਹ ਪਤਾ ਹੈ ਵੀ ਜੇ ਸਾਡਾ ਕੋਈ ਪਰਿਵਾਰ ਦਾ ਮੈਂਬਰ ਉੱਥੇ ਇਲੈਕਸ਼ਨ ਲੜੂਗਾ, ਇੱਕ ਤਾਂ ਵੀ ਇਹ ਮੈਸੇਜ ਆਊ ਵੀ ਇਹਨਾਂ ਦਾ ਪਰਿਵਾਰ ਦਾ ਬੰਦਾ ਇਲੈਕਸ਼ਨ ਕਿਉਂ ਲੜ ਰਿਹਾ, ਇਹ ਸੱਚਾਈ ਹੈ। ਦੂਜੀ ਗੱਲ, ਇਹਨਾਂ ਨੂੰ ਇਹ ਭਲੀ ਭਾਂਤ ਪਤਾ ਹੈ ਵੀ ਜਿਵੇਂ ਖਡੂਰ ਸਾਹਿਬ ਤੇ ਲੋਕਾਂ ਨੂੰ ਅਸੀਂ ਮੂਰਖ ਬਣਾਤਾ, ਗੁੰਮਰਾਹ ਕਰ ਲਏ, ਵੋਟਾਂ ਪੈ ਗਈਆਂ, ਮੈਂ ਐਮਪੀ ਬਣ ਕੇ ਸਰਕਾਰੀ ਤਨਖਾਹ, ਪੈਨਸ਼ਨ, ਸਹੂਲਤਾਂ ਔਰ ਉਗਰਾਹੀਆਂ ਕਰਕੇ ਮੈਂ ਘਰ ਭਰ ਲਿਆ, ਵੀ ਉਹ ਕਰਤੂਤਾਂ ਦਾ ਖਡੂਰ ਸਾਹਿਬ ਦੇ ਲੋਕਾਂ ਨੂੰ ਪਤਾ ਹੈ। ਹੁਣ ਤਰਨ ਤਾਰਨ ਤੇ ਜਿਮਨੀ ਚੋਣ ਵਿੱਚ ਲੋਕ ਵਿਸ਼ਵਾਸ ਨਹੀਂ ਕਰਨਗੇ, ਇਹ ਕਾਰਨ ਹੈ। ਇੱਕ ਹੋਰ ਨਾਲ ਗੱਲ ਸੁਣੋ, ਹੁਣ ਉੱਥੇ ਮਾਨਦਲੀਏ ਵੀ ਹੈਗੇ ਆ, ਅੰਮ੍ਰਿਤਪਾਲ ਦਾ ਪਰਿਵਾਰ ਵੀ ਹੈਗਾ ਉੱਥੇ, ਜਿਹੜੇ ਧਿਆਨ ਸਿੰਘ ਮੰਡ ਵਰਗੇ ਹੈਗੇ ਆ, ਉਹ ਵੀ ਹੈਗੇ ਆ। ਜਾਣੀ ਕਿ ਜਿਹੜੇ ਪੰਥਕ ਪੰਥਕ ਹੋਣ ਦਾ ਢੰਡੋਰਾ ਪਿੱਟਦੇ ਨੇ, ਉਹ ਬਹੁਤ ਲੋਕ ਨੇ। ਪਰ ਇਹਨਾਂ ਨੇ ਸੰਦੀਪ ਸਨੀ ਦੇ ਭਰਾ ਨੂੰ ਹੀ ਕਿਉਂ ਕੈਂਡੀਡੇਟ ਬਣਾਇਆ? ਇਹਦੇ ਪਿੱਛੇ ਕੀ ਹੈ? ਸਰਬਜੀਤ ਐਮਪੀ ਬਣਿਆ, ਉਹਨੇ ਕਿਉਂ ਨਹੀਂ ਆਪਣਾ ਕੋਈ ਬੰਦਾ ਖੜ੍ਹਾ ਕੀਤਾ? ਕਿਉਂਕਿ ਇਹਨਾਂ ਦੋਨੋਂ ਹੀ ਪਰਿਵਾਰਾਂ ਨੂੰ ਪਤਾ ਹੈ ਵੀ ਫਰੀਦਕੋਟ ਤੇ ਵੀ ਲੋਕਾਂ ਨੂੰ ਅਸੀਂ ਬੇਵਕੂਫ ਬਣਾਤਾ, ਖਡੂਰ ਸਾਹਿਬ ਤੇ ਵੀ ਬਣਾਤਾ, ਤੇ ਹੁਣ ਅਸੀਂ ਤਰਨ ਤਾਰਨ ਤੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਇਸ ਕਰਕੇ ਸੰਦੀਪ ਸਨੀ ਦੇ ਭਰਾ ਨੂੰ ਇਹਨਾਂ ਨੇ ਕੈਂਡੀਡੇਟ ਬਣਾ ਕੇ ਜਿਮਨੀ ਚੋਣ ਲੜਨ ਵਾਸਤੇ ਮੈਦਾਨ ਵਿੱਚ ਉਤਾਰਿਆ।
ਹੁਣ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਹੈ, ਇਹਨੂੰ ਧਿਆਨ ਦੇ ਨਾਲ ਸੁਣੋ। ਨੁਕਸਾਨ ਕਿਹਦਾ ਕਰਾਉਣਗੇ? ਸੰਦੀਪ ਸਨੀ ਦੇ ਪਰਿਵਾਰ ਦਾ। ਔਰ ਜਿਹੜਾ ਜੇਲ੍ਹ ਦੇ ਵਿੱਚ ਸੂਬਾ ਸਿੰਘ ਪੁਲਿਸ ਇੰਸਪੈਕਟਰ ਦਾ ਕਤਲ ਹੋਇਆ, ਉਹਦੀ ਮੌਤ ਹੋਈ ਹੈ, ਉਹਦਾ ਪਰਚਾ ਕਿਹਤੇ ਪਿਆ? ਸੰਦੀਪ ਸਨੀ ਤੇ ਪਿਆ। ਔਰ ਉਹਨੂੰ ਇਹ ਕਹਿ ਲਈਏ ਪੰਪ ਫੂਕ ਕਿਹਨੇ ਦਿੱਤੀ ਸੀ? ਇਹ ਅੰਮ੍ਰਿਤਪਾਲ ਦੇ ਪਰਿਵਾਰ ਨੇ, ਵੀ ਕੋਈ ਇਹੋ ਜਿਹਾ ਕੰਮ ਕੀਤਾ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਚਰਚਾ ਹੋਵੇ। ਕੱਲੀ ਇਹ ਚਰਚਾ ਨਹੀਂ, ਇਹ ਤੱਥ ਵੀ ਸਾਹਮਣੇ ਆਏ ਨੇ, ਜਿਹੜਾ ਅਜਨਾਲੇ ਥਾਣੇ ਤੇ ਇਹਨਾਂ ਨੇ ਹਮਲਾ ਕੀਤਾ ਸੀ ਮੂਤਪਾਲ ਵਰਗਿਆਂ ਨੇ, 400-500 ਬੰਦਾ ਇਕੱਠਾ ਹੋ ਕੇ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਇਹ ਨਾਲ ਲੈ ਗਏ ਸੀ, ਉਦੋਂ ਵੀ ਇਹ ਸਾਜ਼ਿਸ਼ ਸੀ ਵੀ ਇੱਕ ਇਹੋ ਜਿਹਾ ਇੱਥੇ ਕਾਂਡ ਕੀਤਾ ਜਾਵੇ ਵੀ ਜਿਹਦੇ ਨਾਲ ਚਰਚਾ ਵੱਧ ਹੋਵੇ। ਜੇ ਥੋੜ੍ਹਾ ਜਿਹਾ ਹੋਰ ਪਿੱਛੇ ਜਾਓਗੇ ਨਾ, ਨਰਾਇਣ ਸਿੰਘ ਚੌੜੇ ਵਰਗੇ ਵੀ ਇਹ ਗੱਲ ਮੰਨਦੇ ਨੇ ਕਿ ਅਕਾਲ ਤਖਤ ਤੇ ਅਟੈਕ ਜਿਹੜਾ ਹੋਇਆ ਹੈ, ਭਿੰਡਰਾਂ ਵਾਲਿਆਂ ਦੀ ਸਹਿਮਤੀ ਨਾਲ ਹੋਇਆ, ਵੀ ਜੇ ਵੱਧ ਵੱਡੀ ਚਰਚਾ ਛੇੜਨੀ ਹੈ ਨਾ, ਕੋਈ ਇਹੋ ਜਿਹਾ ਘਟਨਾਕ੍ਰਮ ਹੋਣਾ ਚਾਹੀਦਾ, ਦੁਨੀਆ ਦੇ ਵਿੱਚ ਗੱਲ ਚੱਲੇ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਤੇ ਹੁਣ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੈ, ਬਹੁਤੇ ਲੋਕ ਗਾਲਾਂ ਵੀ ਕੱਢਦੇ ਨੇ ਕਮੈਂਟਾਂ ਦੇ ਵਿੱਚ, ਫੋਨ ਵੀ ਕਰਦੇ ਨੇ ਵੀ ਤੁਸੀਂ ਕੀ ਲੈਣਾ, ਅਸੀਂ ਜਿੱਤਾਂਗੇ। ਤੁਸੀਂ ਜਿੱਤੋ, ਤੁਸੀਂ ਹਾਰੋ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਪਹਿਲਾਂ ਸੀ ਨਾ ਹੁਣ। ਅਸੀਂ ਤਾਂ ਪੰਜਾਬ ਦੇ ਯੂਥ ਨੂੰ ਸਮਝਾਉਣਾ ਵੀ ਇਹਨਾਂ ਦੇ ਪਿੱਛੇ ਨਾ ਲੱਗੋ। ਪਹਿਲਾਂ ਭਿੰਡਰਾਂ ਵਾਲੇ ਨੇ ਕੌਮ ਦਾ ਨੁਕਸਾਨ ਕਰਾਇਆ, ਅੱਤਵਾਦ ਵੇਲੇ ਹੋ ਗਿਆ, ਅੰਮ੍ਰਿਤਪਾਲ ਨੇ ਕਰਵਾਇਆ। ਇਹ ਜਿਹੜੇ ਸਨੀ ਵਰਗੇ ਫੁਕਰੇ ਨੇ, ਜਿਨ੍ਹਾਂ ਨੇ ਸੂਰੀ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਹੈ, ਇਹ ਸਭ ਉਸੇ ਬਾੜੀ ਦੇ ਵੱਛੇ ਨੇ। ਸਿਮਰਨਜੀਤ ਮਾਨ ਕਿੰਨੇ ਵਾਰੀ ਐਮਪੀ ਬਣ ਗਿਆ, ਉਹਨੇ ਐਮਪੀ ਬਣ ਕੇ ਪੰਜਾਬ ਦਾ, ਕੌਮ ਦਾ ਕੀ ਸਵਾਰਿਆ, ਤੁਹਾਨੂੰ ਪਤਾ ਹੈ? ਕੱਖ ਨਹੀਂ। ਸਰਬਜੀਤ ਐਮਪੀ ਬਣ ਗਿਆ, ਅੰਮ੍ਰਿਤਪਾਲ, ਇਹਨੇ ਕੀ ਕਰਤਾ? ਕੁਛ ਨਹੀਂ ਕਰਨਾ ਤੇ ਨਾ ਹੀ ਕੁਛ ਹੋਣਾ।
ਦੂਜੀ ਗੱਲ, ਇਹਨਾਂ ਦਾ ਮਤਲਬ ਕੇਵਲ ਹੁਣ ਇਹ ਰਹਿ ਗਿਆ ਵੀ ਪੰਥ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸੇ ਇਕੱਠੇ ਕਰੋ ਤੇ ਤੁਰਦੇ ਬਣੋ। ਹੋਰ ਕੋਈ ਮਤਲਬ ਨਹੀਂ ਇਹਨਾਂ ਦਾ ਇਲੈਕਸ਼ਨ ਲੜਨ ਤੋਂ। ਮੈਂ ਗੱਲ ਅੰਮ੍ਰਿਤਪਾਲ ਦੇ, ਮੂਤਪਾਲ ਦੇ ਪਰਿਵਾਰ ਦੀ ਕਰ ਰਿਹਾ ਸੀ ਵੀ ਉਹ ਆਪ ਕਿਉਂ ਨਹੀਂ ਇਲੈਕਸ਼ਨ ਲੜੇ। ਮੂਤਪਾਲ ਦਾ ਭਾਪਾ ਟੌਹੜਾ ਕਲਰ ਪੱਗ ਬੰਨ੍ਹ ਕੇ ਟੌਹੜਾ ਬਣਿਆ ਰਹਿੰਦਾ ਹਰ ਵਕਤ, ਕਮਲਿਆਂ ਵਾਂਗੂ ਹੱਥ ਮਾਰਦਾ ਹੁੰਦਾ, AI ਨਾਲ ਆਈ ਏ ਨਾਲ ਬਣੀ ਹੈ ਵੀਡੀਓ, ਇਦਾਂ ਕਹਿੰਦਾ ਹੁੰਦਾ। ਉਹ ਕਿਉਂ ਨਾ ਇਲੈਕਸ਼ਨ ਲੜਿਆ? ਆਪਦੀ ਮਾਂ ਨੂੰ ਇਲੈਕਸ਼ਨ ਕਿਉਂ ਨਾ ਲੜਾਈ? ਸਰਬਜੀਤ ਆਪਣੇ ਘਰ ਵਾਲੀ ਨੂੰ ਇਲੈਕਸ਼ਨ ਲੜਾ ਦਿੰਦਾ। ਮਤਲਬ ਇਹਨਾਂ ਨੇ ਕਹਿਣਾ ਵੀ ਸ਼ੁਰੂ ਕਰਤਾ ਕਿ ਜੇ ਜਿੱਤ ਹੋਈ ਤਾਂ ਅੰਮ੍ਰਿਤਪਾਲ ਦੀ, ਮੂਤਪਾਲ ਦੀ, ਜੇ ਹਾਰ ਹੋਈ ਤਾਂ ਪੰਥ ਦੀ। ਉਹ ਕਹਿੰਦੇ ਇੱਕ ਨਾ ਬਾਗ ਦੇ ਵਿੱਚ ਕੋਈ ਮਹਾਤਮਾ ਸੀ, ਉਹ ਸੈਰ ਕਰਦੇ ਤੁਰੇ ਫਿਰਦੇ ਤੇ ਇੱਕ ਉੱਥੇ ਹੋਰ ਟਹਿਲਣ ਵਾਸਤੇ ਆ ਗਿਆ ਇਹਨਾਂ ਦਾ, ਮੂਤਪਾਲ ਵਰਗਿਆਂ ਦਾ ਭਾਪੇ ਵਰਗਾ, ਤੇ ਉਹ ਤਾਰੀਫ ਕਰੀ ਗਿਆ, ਉਹ ਮਹਾਤਮਾ ਨੂੰ ਦੱਸੀ ਗਿਆ, ਆਹ ਪੇੜ, ਆਹ ਫੁੱਲ ਮੈਨੂੰ ਬੜੇ ਪਸੰਦ ਨੇ, ਬੜੇ ਸੋਹਣੇ ਲੱਗਦੇ ਨੇ, ਇਹ ਪੌਦਾ ਮੈਂ ਲਾਇਆ ਸੀ, ਇਹ ਪੇੜ ਮੈਂ ਲਾਇਆ ਸੀ। ਤੇ ਅੱਗੇ ਜਾ ਕੇ ਕੋਈ ਜਾਨਵਰ ਮਰਿਆ ਪਿਆ ਤੇ ਉੱਥੇ ਜਾ ਕੇ ਕਹਿੰਦਾ ਇਹ ਰੱਬ ਦੀ ਮਰਜ਼ੀ ਹੈ, ਇਹ ਪਰਮਾਤਮਾ ਦੀ ਮਰਜ਼ੀ ਹੈ। ਹੁਣ ਇਹੀ ਕਰਤੂਤ ਇਹਨਾਂ ਦੀ ਹੈ। ਕਹਿੰਦੇ ਜੇ ਜਿੱਤੂਗਾ ਤਾਂ ਅੰਮ੍ਰਿਤਪਾਲ, ਜੇ ਹਾਰੂਗਾ ਤਾਂ ਪੰਥ। ਆਹ ਲੱਛਣ ਇਹਨਾਂ ਦੇ, ਜਾਣੀ ਕਿ ਇਹਨਾਂ ਨੂੰ ਪਤਾ ਹੈ ਵੀ ਸੰਦੀਪ ਸਨੀ ਦਾ ਪਰਿਵਾਰ ਕੋਈ ਰਾਜਨੀਤੀ ਵਿੱਚ ਪਹਿਲਾਂ ਨਹੀਂ ਆਇਆ, ਕੋਈ ਐਕਸਪੀਰੀਅੰਸ ਨਹੀਂ ਉਹਨਾਂ ਦਾ ਹੈਗਾ, ਵੀ ਹਾਰ ਜਾਣਾ ਹੀ ਹੈ ਤੇ ਅਸੀਂ ਬਸ ਕੱਪੜੇ ਝਾੜ ਕੇ ਕਹਿ ਦਿਆਂਗੇ ਵੀ ਕੋਈ ਗੱਲ ਨਹੀਂ ਜੀ, ਸੰਗਤ ਨੇ ਵੋਟਾਂ ਨਹੀਂ ਪਾਈਆਂ, ਪੰਥ ਨੇ ਵੋਟਾਂ ਨਹੀਂ ਪਾਈਆਂ। ਹੁਣ ਉੱਥੇ ਪੰਥ ਦੇ ਕਿੰਨੇ ਧੜੇ ਨੇ ਸਭ ਨੂੰ ਪਤਾ। ਚਲੋ ਮੁੱਕਦੀ ਗੱਲ, ਇਹਨਾਂ ਦਾ ਇਲੈਕਸ਼ਨ ਲੜਨ ਤੋਂ ਮਤਲਬ ਹੈ ਜੀ ਇਹ ਸਾਰਾ ਜਿਹੜਾ ਲੁੰਗ ਲਾਣਾ ਇਕੱਠਾ ਹੋਇਆ, ਮਾਨਦਲੀਏ ਹੋਣ, ਸਰਬਜੀਤ ਹੋਵੇ, ਮੂਤਪਾਲ ਦਾ ਪਰਿਵਾਰ ਹੋਵੇ, ਸਨੀ ਦਾ ਪਰਿਵਾਰ ਹੋਵੇ, ਪੰਜ ਸੱਤ ਹੋਰ ਫਿਰਦੇ ਆ, ਇਹਨਾਂ ਦਾ ਕੰਮ ਉਗਰਾਹੀਆਂ ਕਰਕੇ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਫੋਨ ਸ਼ੁਰੂ ਕਰ ਦਿੱਤੇ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵਿੱਚ ਲੋਕਾਂ ਨੂੰ ਤੋਂ ਪੈਸੇ ਮੰਗਣ ਲਈ।
ਚੋਣ ਤੇ ਖਰਚਾ ਆਉਣਾ ਜੀ, ਤੁਸੀਂ ਸੇਵਾ ਕਰੋ ਜੀ। ਉੱਥੇ ਫੋਨ ਜਾਣੇ ਸ਼ੁਰੂ ਹੋ ਗਏ ਨੇ। ਔਰ ਬਹੁਤ ਲਗੌੜ ਹੈ ਇਹ, ਜਿਨ੍ਹਾਂ ਨੇ ਆਪੋ ਆਪਣੇ ਸਕੈਨਰ ਭੇਜੇ ਹੋਏ ਨੇ, ਗੂਗਲ ਪੇ ਭੇਜਿਆ ਹੋਇਆ, ਬੈਂਕ ਅਕਾਊਂਟ ਭੇਜੇ ਹੋਏ ਨੇ ਵੀ ਇਹਨਾਂ ਅਕਾਊਂਟਾਂ ਵਿੱਚ ਪੈਸੇ ਪਾਓ, ਅਸੀਂ ਚੋਣ ਤੇ ਖਰਚਾ ਕਰਨਾ। ਆਹ ਕਰਤੂਤਾਂ ਇਹਨਾਂ ਦੀਆਂ, ਹੋਰ ਕੱਖ ਨਹੀਂ ਇਹਨਾਂ ਦੇ ਪੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।